ਸ਼੍ਰੀ ਵਾਹਿਗੁਰੂ ਜੀ ਕੀ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਫਤਿਹ। ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਅੱਜ ਇੱਕ ਹੋਰ ਮਸਲਾ ਜਿਹੜਾ ਹੈਗਾ ਸਿੱਖ ਕੌਮ ਦੇ ਵਿੱਚ ਉੱਭਰਿਆ। ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਅੱਜ ਇੱਕ ਬਿਆਨ ਦਿੱਤਾ ਹੈ ਤੇ ਜਿਹਦੇ ਵਿੱਚ ਕਿਹਾ ਹੈ ਵੀ ਜਿਹੜਾ ਸਾਡਾ ਰੁਤਬਾ ਹੈ ਉਹ ਸਿਆਸਤ ਤੋਂ ਕਿਤੇ ਉੱਚਾ ਹੈ। ਇਹ ਮੈਨੂੰ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਉਹਨਾਂ ਨੂੰ ਸੰਬੋਧਨ ਕਰਕੇ ਉਹਨਾਂ ਨੇ ਇਹ ਬਿਆਨ ਦਿੱਤਾ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ ਸੰਧੂ ਸਾਹਿਬ, ਜੇ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੇ ਬਿਆਨ ਨੂੰ ਆਪਾਂ ਮਾਪੀਏ ਤੇ ਜਿਹੜੀ ਅਹਿਮੀਅਤ ਜਾਂ ਜਿਹੜਾ ਰੁਤਬਾ ਸਿੱਖ ਪੰਥ ਵਿੱਚ ਕੀ ਪੂਰੀ ਲੋਕਾਈ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਗ੍ਰੰਥੀ ਹੋਣ ਦਾ, ਹੈੱਡ ਗ੍ਰੰਥੀ ਹੋਣ ਦਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੋਣ ਦਾ ਮਾਣ ਹੈ, ਉਹ ਸਿਆਸਤ ਵਿੱਚ ਕਿਤੇ ਨਹੀਂ ਹੈ।
ਜੀ। ਜੀ ਮਾਨ ਹੈ ਜੀ, ਬਿਲਕੁਲ। ਕਿਤੇ ਵੀ ਨਹੀਂ ਜੀ।
ਇਹ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਨਸੀਹਤ ਦਿੱਤੀ ਹੈ।
ਜੀ।
ਇਸ ਗੱਲ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂ ਉਹਦੇ ਚੇਲਿਆਂ ਮਾਲਕਿਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਕਿਸ ਰੁਤਬੇ ਤੋਂ ਆ ਕੇ ਤੇ ਕਿੱਥੇ ਡਿੱਗ ਪਿਆ।
ਸਮਝ ਲੈਣਾ ਚਾਹੀਦਾ ਜੀ। ਕਿੱਥੇ ਬਹਿ ਗਏ ਜੀ।
ਇਹ ਗਿਆਨੀ ਹਰਪ੍ਰੀਤ ਸਿੰਘ ਦਾ ਹੰਕਾਰ, ਇਹ ਗਿਆਨੀ ਹਰਪ੍ਰੀਤ ਸਿੰਘ ਦੀ ਮਾੜੀ ਸੋਚ ਜਿਹੜੀ ਸੀ, ਉਹ ਇਹਨੂੰ ਅਸਮਾਨ ਤੇ ਬੈਠੇ ਨੂੰ ਥੱਲੇ ਲੈ ਗਿਆ।
ਜੀ। ਜੀ, ਥੱਲੇ ਲੈ ਆਏ ਜੀ।
ਇਹ ਬਿਲਕੁਲ ਗੱਲ ਸਹੀ ਹੈ। ਕਿੱਥੇ ਪਾਤਸ਼ਾਹ ਦੇ ਪਾਤਸ਼ਾਹ ਜਿਹੜੇ ਨੇ, ਬਾਦਸ਼ਾਹ ਦੇ ਬਾਦਸ਼ਾਹ ਨੇ, ਰਾਜੇ ਨੇ, ਵੱਡੇ ਵੱਡੇ ਸ਼ਾਹੂਕਾਰ ਨੇ, ਉਹ ਉਸ ਦਰ ਤੇ ਆ ਕੇ ਸੀਸ ਝੁਕਾਉਂਦੇ ਨੇ ਜਿਨ੍ਹਾਂ ਦਰਾਂ ਦੇ ਉੱਤੇ ਇਹ ਸਤਿਕਾਰਯੋਗ ਅਹੁਦਿਆਂ ਤੇ ਨੇ।
ਜੀ। ਜਥੇਦਾਰ ਜੀ।
ਗੁਰੂ ਘਰ ਦਾ ਗ੍ਰੰਥੀ ਸਿੰਘ ਹੋਣਾ ਬੜੇ ਵੱਡੀ ਮਾਣ ਵਾਲੀ ਗੱਲ ਹੈ, ਚੌਰ ਬਰਦਾਰ ਹੋਣਾ ਉਸ ਤੋਂ ਵੱਡੀ ਮਾਣ ਵਾਲੀ ਗੱਲ ਹੈ, ਕੋਈ ਸੇਵਾਦਾਰ ਹੋਣਾ ਉਹ ਵੀ ਵੱਡੀ ਮਾਣ ਵਾਲੀ ਗੱਲ ਹੈ, ਤੇ ਫਿਰ ਜਿਹੜਾ ਕੌਮ ਦਾ ਜਥੇਦਾਰ ਹੋਵੇ ਉਹ ਤਾਂ ਬੜੇ ਵੱਡੀ ਰੁਤਬੇ ਵਾਲੀ ਗੱਲ ਹੈ।
ਮਾਨ ਵਾਲੀ ਗੱਲ ਹੈ ਜੀ। ਉਹ ਉਹ ਹਾਂ, ਉਹਦੇ ਉੱਤੇ ਤਾਂ ਹੈ ਹੀ ਕੁਛ ਨਹੀਂ ਜੀ।
ਸੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਇੱਕ ਤਾਂ ਜਿਹੜਾ ਉਹਨਾਂ ਦੇ ਅੰਦਰ ਲਾਲਚ ਵੜ ਗਿਆ, ਸਿਆਸਤ ਦਾ ਲਾਲਚ ਕਿ ਮੈਂ ਇਸ ਬੰਨੇ ਹੋਵਾਂ ਤੇ ਅਕਾਲੀ ਦਲ ਦੀ ਕੁਰਸੀ ਖੋਵਾਂ, ਪ੍ਰਧਾਨਗੀ ਖੋਵਾਂ।
ਜੀ। ਜੀ।
ਦੂਜੇ ਨੰਬਰ ਤੇ ਜਿਹੜੀ ਉਹਨਾਂ ਦੇ ਮਗਰ ਪਿੱਠ ਥਾਪੜਨ ਵਾਲੇ ਲੋਕ ਆ ਗਏ, ਤੇ ਵੇਖੋ ਕਿੱਡਾ ਵੱਡਾ ਰੁਤਬਾ ਗਵਾ ਕੇ ਤੇ ਉਹ ਬਣੇ ਕੀ ਨੇ, ਜਿਨ੍ਹਾਂ ਲੋਕਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿੰਦੇ ਸੀ ਉਹ ਇਹ ਲੀਡਰਸ਼ਿਪ ਆਪਣਾ ਆਧਾਰ ਗਵਾ ਚੁੱਕੀ ਹੈ, ਉਸੇ ਹੀ ਲੀਡਰਸ਼ਿਪ ਦੇ ਚਾਰ ਕੁ ਬੰਦਿਆਂ ਦੇ ਪ੍ਰਧਾਨ ਬਣ ਕੇ ਬੈਠੇ।
ਬਿਲਕੁਲ। ਜੀ। ਉਧਾਰ ਬਾਜ ਜੀ ਜੀ।
ਤੇ ਗੱਲ ਤਾਂ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਬੜੀ ਵੱਡੀ ਕਹਿਤੀ ਵੀ ਕਿੱਥੇ ਤੇਰਾ ਉਹ ਰੁਤਬਾ ਸੀ ਤੇ ਕਿੱਥੇ ਤੂੰ ਇਹਨਾਂ ਚੌਂਕ ਬੰਦਿਆਂ ਦੇ, ਉਹ ਵੀ ਤੇਰੇ ਮੂੰਹ ਸ਼ਬਦ ਨਿਕਲੇ ਕਿ ਇਹ ਆਧਾਰ ਗਵਾ ਚੁੱਕੀ ਹੈ ਲੀਡਰਸ਼ਿਪ।
ਬਿਲਕੁਲ ਸਹੀ ਗੱਲ ਹੈ ਜੀ। ਉਧਾਰ ਬਾਜ ਜੀ।
ਉਹਨਾਂ ਦੇ ਚੰਦੂ ਮਾਜਰਾ ਵੀ ਸੀ, ਉਹਨਾਂ 'ਚ ਅਯਾਲੀ ਵੀ ਸੀ, ਉਹਨਾਂ 'ਚ ਵਡਾਲਾ ਵੀ ਸੀ, ਉਹਨਾਂ 'ਚ ਬੀਬੀ ਜਗੀਰ ਕੌਰ ਵੀ ਸੀ, ਉਹਨਾਂ 'ਚ ਰੱਖੜਾ ਵੀ ਸੀ, ਉਹਨਾਂ 'ਚ ਢੀਂਡਸਾ ਪਰਿਵਾਰ ਵੀ ਸੀ।
ਜੀ। ਜੀ।
ਉਹਨਾਂ ਦਾ ਤੂੰ ਆਗੂ ਬਣ ਕੇ ਬੈਠ ਗਿਓ, ਉਹਨਾਂ ਨੂੰ ਤੂੰ ਨਾਲ ਲਈ ਫਿਰਦਾ, ਕੀ ਆਧਾਰ ਰਹਿ ਗਿਆ ਫਿਰ?
ਬਿਲਕੁਲ।
ਤੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਮਾੜੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ ਇਸ ਬੰਦੇ ਨੇ, ਉਸ ਫਸੀਲ ਨੂੰ ਵਰਤਿਆ।
ਜੀ।
ਆਪਣੇ ਖੁਦ ਹੁਕਮਨਾਮੇ ਸੁਣਾ ਕੇ ਉਹਨਾਂ ਹੁਕਮਨਾਮਿਆਂ ਤੋਂ ਭਗੌੜਾ ਹੋ ਗਿਆ, ਉਹਨਾਂ ਹੀ ਹੁਕਮਨਾਮਿਆਂ ਦੇ ਉਲਟ ਸਾਰੇ ਕਾਰਜ ਕਰ ਰਿਹਾ। ਇਹੀ ਫੈਸਲਾ ਸੀ।
ਜੀ।
ਇਹ ਕਹਿੰਦਾ ਸੀ ਜਿਹੜੇ ਵੱਖਰਾ ਧੜਿਆ ਬਣਿਆ ਫਿਰਦਾ, ਆਪਣਾ ਚੁੱਲ੍ਹਾ ਸਮੇਟੋ, ਅਕਾਲੀ ਦਲ ਦੀ ਬਿਹਤਰੀ ਲਈ ਕੰਮ ਕਰੋ।
ਜੀ।
ਆਪੇ ਹੀ ਨਵਾਂ ਚੁੱਲ੍ਹਾ ਬਣਾ ਕੇ ਬਹਿ ਗਿਆ ਤੇ ਉਹਦਾ ਪ੍ਰਧਾਨ ਬਣ ਕੇ ਬਹਿ ਗਿਆ।
ਬਿਲਕੁਲ।
ਸੋ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਜਿਹੜੀ ਇਹਨੂੰ ਨਸੀਹਤ ਦਿੱਤੀ ਹੈ, ਉਸ ਨਸੀਹਤ ਨੂੰ ਇਹਨੂੰ ਸਮਝ ਲੈਣਾ ਚਾਹੀਦਾ ਕਿ ਪੰਥ ਦੇ ਵਿੱਚ ਵੱਡਾ ਮਾਣ ਸਤਿਕਾਰ ਗਵਾ ਕੇ ਅੱਜ ਉਹ ਜਿਵੇਂ ਆਂਹਦੇ ਹੁੰਦੇ ਨਾ ਵੀ ਉਹ ਖੂਹ ਖੱਟ ਕੇ ਵਿੱਚ ਬਹਿ ਗਿਆ, ਹੁਣ ਇੱਥੋਂ ਕੁਝ ਨਹੀਂ ਗਾ ਮਿਲਣਾ।
ਜੀ। ਜੀ।
ਉਹਨਾਂ ਮਹਾਨ ਰੁਤਬਿਆਂ ਨੂੰ ਇਸ ਬੰਦੇ ਨੇ ਠੋਕਰ ਮਾਰੀ ਹੈ।
ਠੋਕਰ ਮਾਰੀ ਜੀ।
ਔਰ ਵੇਖੋ, ਮੈਂ ਸੰਧੂ ਸਾਹਿਬ ਇੱਕ ਗੱਲ ਮਹਿਸੂਸ ਕਰਦਾ ਕਿ ਇਕੱਲਾ ਉੱਥੇ ਰੁਤਬਿਆਂ ਨੂੰ ਠੋਕਰ ਨਹੀਂ ਮਾਰੀ, ਹੰਕਾਰ ਇੰਨਾ ਜ਼ਿਆਦਾ ਆ ਗਿਆ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ 'ਚ ਪੜ੍ਹਿਆ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨੂੰ ਗ੍ਰੰਥੀ ਭਰਤੀ ਕੀਤਾ, ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਚਲਾਉਣ ਵਾਲਿਆਂ ਨੇ ਇਹਨੂੰ ਜਥੇਦਾਰ ਬਣਾਇਆ, ਦੋ ਤਖਤਾਂ ਦਾ ਜਥੇਦਾਰ।
ਜੀ। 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 ਜੋ
ਅੱਜ ਉਸੇ ਸ਼੍ਰੋਮਣੀ ਕਮੇਟੀ ਨੂੰ ਭੰਡੀ ਜਾਂਦਾ।
ਜੀ।
ਇਹਦੋਂ ਵੱਡੀ ਉਹ ਕਿਰਤਘਣਤਾ ਕੀ ਹੋ ਸਕਦੀ? ਜਦੋਂ ਤੂੰ ਪੜ੍ਹਿਆ ਸੇ, ਜੋ ਤੇਰੇ ਕੋਲ ਸਿੱਖਿਆ ਆਈ, ਧਾਰਮਿਕ ਸਿੱਖਿਆ ਆਈ, ਉਹਨਾਂ ਅਦਾਰਿਆਂ 'ਚ ਪੜ੍ਹਿਆ, ਉਹੀ ਪ੍ਰਬੰਧਕ ਉਦੋਂ ਸਨ ਤੇ ਉਹੀ ਪ੍ਰਬੰਧਕ ਹੁਣ ਨੇ।
ਜੀ। ਹੋ ਰਹੇ, ਬਿਲਕੁਲ।
ਜਦੋਂ ਤੈਨੂੰ ਗ੍ਰੰਥੀ ਸਿੰਘ ਭਰਤੀ ਕੀਤਾ, ਉਦੋਂ ਹੀ ਪ੍ਰਬੰਧਕ ਉਹੀ ਸਨ ਤੇ ਹੁਣ ਵੀ ਪ੍ਰਬੰਧਕ ਉਹੀ ਨੇ।
ਜੀ। ਜੀ ਜੀ।
ਤੇ ਜਦੋਂ ਤੈਨੂੰ ਤਖਤਾਂ ਦੇ ਜਥੇਦਾਰ ਲਾਤਾ, ਉਦੋਂ ਵੀ ਉਹ ਪ੍ਰਬੰਧਕ ਸਨ ਤੇ ਹੁਣ ਵੀ ਉਹੀ ਨੇ।
ਜੀ।
ਤੇ ਫਿਰ ਭਾਈ ਭੰਡਦਾ ਕਿਉਂ ਹੈ? ਇਸ ਲਈ ਇਹ ਜਿਹੜਾ ਨਾ ਜਿਵੇਂ ਆਂਹਦੇ ਨਾ ਮਾਨਸਿਕ ਸੰਤੁਲਨ ਗਵਾਚ ਗਿਆ ਹੁਣ ਹੁਣ ਥਾਂ ਥਾਂ ਤੇ ਉਹ ਜਿਹੀਆਂ ਜਿਹੜੀਆਂ ਕਾਰਵਾਈਆਂ ਨੇ ਕਿ ਸ਼ਾਇਦ ਇਸ ਤਰ੍ਹਾਂ ਦਾ ਕੀਤਿਆਂ ਮੈਨੂੰ ਲੋਕ ਨਾਲ ਜੁੜਨਗੇ। ਲੋਕਾਂ ਦਾ ਆਪਾਂ ਪਹਿਲੇ ਹਫ਼ਤੇ 'ਚ ਹੀ ਵੇਖ ਲਿਆ, ਕੋਈ ਜੁੜਿਆ ਹੀ ਨਹੀਂ ਕੋਈ ਵੀ।
ਬਿਲਕੁਲ।
ਹਾਂ
ਵਿਰਕ ਸਾਹਿਬ, ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਕਿ ਤੁਸੀਂ ਦੱਸ ਕੇ ਹਟੇ ਹੋ ਵੀ ਗੁਰੂ ਮਹਾਰਾਜ ਵੱਲੋਂ ਜਿਹੜੀ ਬਖਸ਼ੀ ਹੋਈ ਹੈ, ਜਿਹੜਾ ਪਵਿੱਤਰ ਸਥਾਨ ਹੈ ਜਿਵੇਂ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਦੇ ਇੱਕ ਜਥੇਦਾਰ ਹੋਣਾ ਬਹੁਤ ਵੱਡੀ ਗੱਲ ਹੈ। ਕੀ ਤੁਹਾਨੂੰ ਨਹੀਂ ਲੱਗਦਾ ਇਹ ਬੰਦਾ ਉਸ ਜਗ੍ਹਾ ਦੀ ਪਵਿੱਤਰਤਾਈ ਨੂੰ ਭੁੱਲ ਕੇ ਇੱਕ ਲਾਲਚ ਵਸ ਹੋ ਕੇ?
ਬਿਲਕੁਲ, ਲਾਲਚ ਤਾਂ ਸੰਧੂ ਸਾਹਿਬ ਹੈ ਹੀ ਆ। ਲਾਲਚ ਦੇਖੋ ਕਿੱਡਾ ਵੱਡਾ ਭਾਰੂ ਹੋ ਗਿਆ, ਫਿਰ ਇਹਦੇ ਮਗਰ ਕਿਹੜੇ ਬੰਦੇ ਆ ਕੇ ਖੜ ਗਏ, ਕਿਹਨਾਂ ਨੇ ਇਹਨੂੰ ਇਹ ਸਾਰਾ ਕਰਨ ਲਈ ਮਜਬੂਰ ਕਰ ਦਿੱਤਾ। ਜਿਵੇਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਕਿਹਾ ਵੀ ਸਾਡੇ ਲਈ ਤਾਂ ਤਖਤ ਹੀ ਬੜਾ ਵੱਡਾ।
ਜੀ। ਜੀ।
ਤੇ ਕੁਦਰਤੀ ਗੱਲ ਹੈ ਸੰਧੂ ਸਾਹਿਬ, ਆਪਾਂ ਜਦੋਂ ਜਾਂਦੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਮਦਮਾ ਸਾਹਿਬ, ਕਿਤੇ ਵੀ ਆਪਾਂ ਜਾਂਦੇ ਹਾਂ ਤੇ ਉੱਥੋਂ ਦੇ ਸਤਿਕਾਰਤ ਗ੍ਰੰਥੀ ਸਾਹਿਬਾਨ, ਸੇਵਾਦਾਰ ਸਾਹਿਬਾਨ, ਕੋਈ ਵੀ ਉੱਥੇ ਆਪਾਂ ਨੂੰ ਮਿਲਦਾ ਤੇ ਆਪਣਾ ਸ਼ਰਧਾ ਨਾਲ ਸੀਸ ਉਹਨਾਂ ਨੂੰ ਝੁਕ ਜਾਂਦਾ ਵੀ ਇਹ ਗੁਰੂ ਘਰ ਦੇ ਸੇਵਾਦਾਰ ਨੇ, ਸਾਡੇ ਤਖਤ ਸਾਹਿਬਾਨ ਦੇ ਸੇਵਾਦਾਰ ਨੇ।
ਜੀ। ਜੀ। ਸੀਸ ਝੁਕ ਜਾਂਦਾ ਜੀ। ਸੇਵਾਦਾਰ ਹੈ, ਬਿਲਕੁਲ ਜੀ।
ਇਹ ਤਾਂ ਖੁਦ ਜਥੇਦਾਰ ਸਨ, ਬਹੁਤ ਉੱਚੇ ਰੁਤਬੇ ਵਾਲੀਆਂ ਗੱਲਾਂ ਸੀ।
ਬਹੁਤ ਉੱਚੇ ਰੁਤਬੇ ਤੇ।
ਤੇ ਡਿੱਗੇ ਕਿੱਥੇ ਆ ਗਏ?
ਤੇ ਕਿਹੋ ਜਿਹੀਆਂ ਗੱਲਾਂ ਕਰਦੇ ਹੰਕਾਰ ਭਰੀਆਂ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਕੋਈ ਨਿਮਰਤਾ, ਕੋਈ ਸਿੱਖਾਂ ਵਾਲਾ ਗੁਣ ਹੈਗਾ? ਬਿਲਕੁਲ ਖਤਮ ਕਰ ਲਿਆ ਸਾਰਾ ਕੁਝ।
ਵਿਰਕ ਸਾਹਿਬ, ਇਹਨਾਂ ਨੇ ਆਪ ਦਾ ਜਿਹੜਾ ਕਿਰਦਾਰ ਸੀਗਾ, ਜਿਹੜਾ ਇੱਥੇ ਮਤਲਬ ਬਣਾਇਆ ਸੀ, ਉਹ ਸਾਰਾ ਇਹਨਾਂ ਨੇ, ਉਹ ਕਹਿੰਦੇ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰਨੀ, ਕੋਈ ਕਿਸੇ ਦਾ ਦੋਸ਼ ਨਹੀਂ ਹੈਗਾ ਜੀ।
ਸੰਧੂ ਸਾਹਿਬ, ਜਿਹੜਾ ਬੰਦਾ ਵੀ ਵੈਸੇ ਹੀ ਜ਼ਿੰਦਗੀ 'ਚ ਹੰਕਾਰ ਕਰ ਲਵੇ ਤੇ ਮਹਾਰਾਜ ਉਹਨੂੰ ਨਵਾ ਦਿੰਦੇ ਆ, ਪਰ ਇਹ ਤਾਂ ਗੁਰੂ ਘਰ ਦੀ ਏਡੇ ਵੱਡੇ ਰੁਤਬਿਆਂ ਤੇ ਬਹਿ ਕੇ ਹੰਕਾਰ ਕਰਨ ਲੱਗ ਪਏ ਨਾ, ਤੇ ਮਹਾਰਾਜ ਨੇ ਮੱਤ ਮਾਰਨੀ ਸੀ, ਕਿਸੇ ਤਰੀਕੇ ਨਾਲ ਮੱਤ ਮਾਰੀ ਜਾਂਦੀ ਹੈ ਨਾ।
ਮਰੇ ਜੀ ਜੀ ਮਾਰਨੀ ਸੀ। ਜੀ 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 ਬਿਲਕੁਲ
ਹਾਂਜੀ, ਕਿੱਥੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੱਖਾਂ ਲੋਕ ਸੁਣਨ ਵਾਲੇ ਬੈਠੇ ਹੁੰਦੇ ਸੀ, ਜਾਂ ਸਾਡੇ ਕੌਮ ਦੇ ਜਥੇਦਾਰ ਨੇ ਕੋਈ ਸੰਦੇਸ਼ ਜਾਰੀ ਕਰਨਾ, ਸਾਡੀ ਕੌਮ ਦੇ ਜਥੇਦਾਰ ਨੇ ਕੋਈ ਗੱਲ ਕਰਨੀ, ਤੇ ਕਿੱਥੇ ਅੱਜ ਕੋਈ ਜਿਹੜਾ ਬੁਲਾ ਕੇ ਰਾਜੀ ਨਹੀਂ ਹੈਗਾ।
ਬਿਲਕੁਲ ਜੀ ਬੁਲਾ ਕੇ ਰਾਜੀ।
ਕੀ ਇਹ ਚੰਦ ਲੋਕ, ਉਹੀ ਮੈਂ ਫਿਰ ਬੇਨਤੀ ਕਰ ਦਿਆਂ, ਉਹਨਾਂ ਨੂੰ ਕਹਿੰਦਾ ਸੀ ਇਹ ਆਧਾਰ ਗਵਾ ਚੁੱਕੇ ਆ, ਤੇ ਉਹਨਾਂ ਨੂੰ ਲਾ ਲਈ ਫਿਰਦਾ।
ਉਹਨਾਂ ਦੇ ਨਾਲ ਹੀ ਰਲ ਕੇ ਤੁਰੇ ਫਿਰਦੇ ਆ।
ਹਾਂ, ਦੇਖੋ ਕਿੰਨੀ ਵੱਡੀ ਚਾਲ ਹੈ।
ਵਿਰਕ ਸਾਹਿਬ
ਜੇ ਤਾਂ ਮਨਜਿੰਦਰ ਸਿੰਘ ਸਿਰਸਾ ਦੋ ਦਸੰਬਰ ਨੂੰ ਪੇਸ਼ ਹੋਇਆ ਤੇ ਮਨਪ੍ਰੀਤ ਬਾਦਲ ਹੋਏ, ਉਹ ਦੋਵੇਂ ਬੀਜੇਪੀ 'ਚ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜੇ ਕਹਿੰਦੇ ਪਏ ਆ ਕਿ ਇਹ ਤਾਂ ਜੀ ਵੇਖੋ ਪਤਿਤ ਨੇ, ਇਹਨਾਂ ਨੂੰ ਸਜ਼ਾ ਨਹੀਂ ਜਾ ਸਕਦੀ।
ਜੀ ਜੀ ਪਤਾ ਸਜ਼ਾ ਨਹੀਂ ਜਾ ਸਕਦੀ।
ਇਹ ਸਾਰੀ ਹੁਣ ਹੁਣ ਵੇਖੋ ਤੁਸੀਂ ਆਪ ਮੰਨਿਆ ਕਿ ਹੁਕਮਨਾਮੇ ਮੈਂ ਲਿਖੇ।
ਜੀ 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 ਜੀ
ਹਾਂਜੀ, ਸਾਰੀ ਗੱਲ ਮੰਨਿਆ ਨਾ, ਹੁਣ ਮੈਂ ਲਿਖਿਆ ਸਾਰਾ ਕੁਝ।
ਜੀ
ਇਹ ਉਹਨਾਂ ਨੂੰ ਛੱਡ ਗਿਆ ਤੇ ਥੋੜੇ ਦਿਨਾਂ ਬਾਅਦ ਜਾ ਕੇ ਉਹਨੂੰ ਉਹਨੂੰ ਸਰੂਪਾ ਦਿੰਦਾ ਪਿਆ ਮਨਜਿੰਦਰ ਸਿੰਘ ਸਿਰਸਾ ਨੂੰ, ਕਿ ਉਦੋਂ ਦਾ ਪਤਿਤ ਪੁਣਾ ਦੂਰ ਹੋ ਗਿਆ।
ਸਿਰਸਾ ਜੀ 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 ਜੀ
ਇੱਕ ਬੜੀ ਵੱਡਾ ਸਿਸਟਮ ਸੀ, ਜੋ ਇਹਨੇ ਚਲਾਕੀਆਂ ਸੋਚੀਆਂ ਸੀ, ਜੋ ਇਹਨੇ ਸਾਜ਼ਿਸ਼ ਸੋਚੀ ਸੀ, ਉਹ ਹੁਣ ਸਾਰੀ ਸੰਗਤ ਦੇ ਸਾਹਮਣੇ ਆ ਗਈ।
ਸਾਹਮਣੇ ਆਇਆ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।
ਕਾ ਖਾਲਸਾ, ਵਾਹਿਗੁਰੂ।